ਪੰਜਾਬ ਪੁਲਿਸ ਦੇ ਟ੍ਰੈਫਿਕ ਅਧਿਕਾਰੀਆਂ ਨੇ ਕੀਤੀ ਅਨੋਖੀ ਮਿਸਾਲ ਪੇਸ਼। ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਭੁੱਲਣ ਵਾਲਿਆਂ ਨੂੰ ਵੰਡੇ ਬਦਾਮ। ਕਿਹਾ, ਲੋਕ ਗੱਡੀ ਦੇ ਜ਼ਰੂਰੀ ਕਾਗਜ਼ਾਤ ਘਰੇ ਨਾ ਭੁੱਲਣ, ਇਸ ਲਈ ਕੀਤਾ ਜਾ ਰਿਹਾ ਇਹ ਉਪਰਾਲਾ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਲਈ ਜਿੱਥੇ ਟ੍ਰੈਫਿਕ ਪੁਲਿਸ ਵੱਲੋਂ ਵੱਖ-ਵੱਖ ਉਪਰਾਲੇ ਕਰ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਸੁਚੇਤ ਕਰਨ ਸੰਬੰਧੀ ਜਾਗਰੂਕ ਕੀਤਾ ਜਾਂਦਾ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਸਬ ਇੰਸਪੈਕਟਰ ਦਲਜੀਤ ਸਿੰਘ ਵੱਲੋਂ ਲੋਕਾਂ ਨੂੰ ਬਦਾਮ ਵੰਡ, ਜਿੱਥੇ ਟ੍ਰੈਫਿਕ ਨਿਯਮਾਂ ਪ੍ਰਤੀ ਸੁਚੇਤ ਰਹਿਣ ਲਈ ਆਪਣੇ ਕਾਗਜ਼ਾਤ ਘਰੇ ਨਾ ਭੁੱਲਣ ਸੰਬੰਧੀ ਯਾਦਦਾਸ਼ਤ ਵਧਾਉਣ ਲਈ ਇਸ ਵਿਲੱਖਣ ਉਪਰਾਲਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਉਹਨਾਂ ਦਾ ਸ਼ਲਾਘਾ ਕੀਤੀ ਜਾ ਰਹੀ ਹੈ।
ਵੇਖੋ ਜੀ, ਪੰਜਾਬ ਪੁਲਿਸ ਨੂੰ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ। ਡਰ ਤਾਂ ਲੱਗਦਾ ਵੀ ਆਪਣੇ ਕੋਲ ਡਾਕੂਮੈਂਟ ਨਹੀਂ ਪੂਰੇ ਹੁੰਦੇ, ਹੈਲਮਟ ਨਹੀਂ ਪਾਇਆ ਹੁੰਦਾ। ਡਰ ਇਸ ਕਰਕੇ ਲੱਗਦਾ ਵੀ ਚਲਾਨ ਕੱਟ ਦਿੰਦੇ ਆ। ਪਰ ਸਰਦਾਰ ਦਲਜੀਤ ਸਿੰਘ ਹੋਣਾਂ ਨੇ ਹੱਥ ਦਿੱਤਾ ਆ, ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ, ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਹੋਣਾਂ ਨੇ, ਬਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ਤ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਵੀ ਆਪਣਾ ਹੈਲਮਟ ਨਹੀਂ ਘਰ ਭੁੱਲਣਾ ਤੇ ਪੇਪਰ ਨਹੀਂ ਘਰ ਭੁੱਲਣੇ।
ਤੁਸੀਂ ਕੀ ਭੁੱਲ ਆਏ ਅੱਜ?
ਬਹਾਨੇ ਕਿਹੜੇ ਮਾਰਦੇ ਸੀ?
ਤੁਸੀਂ ਕੀ ਬਣਾ ਭੁੱਲੇ ਸੀ?
ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ, ਤੇ ਪਰ ਸਰਦਾਰ ਹੋਣਾਂ ਨੇ ਬਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਘਰ।
ਕਿਉਂ ਨਹੀਂ ਸੀ ਪਾਇਆ ਹੈਲਮਟ?
ਹੈਲਮਟ ਜਿ- ਇਹ ਮੌਸਮ ਦੀ ਮਾਰ ਹੈ ਜੀ, ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ, ਇਸ ਕਰਕੇ ਹੈਲਮਟ ਨਹੀਂ ਸੀ ਪਾਇਆ।
ਤੇ ਜੇ ਹੋਰ ਹੁੰਦੇ ਤਾਂ ਚਲਾਨ ਮੋਟਾ ਜਿਹਾ ਮਿਲ ਜਾਣਾ ਅੱਜ।
ਵੇਖੋ ਜੀ, ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨਾਂ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ, ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ। ਪਰ ਸਰਦਾਰ ਦਲਜੀਤ ਸਿੰਘ ਹੋਣਾਂ ਨੇ ਖਿਲਾਰਿਆ ਆ, ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ, ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਹੈ ਤੇ ਬਦਾਮ ਲਓ। ਬਦਾਮ ਵਾਲਾ ਉਪਰਾਲਾ ਕੱਢਿਆ ਇਹਨਾਂ ਵੀ ਬਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹੈਲਮਟ ਨਾ ਭੁੱਲੋ।
ਹੁਣ ਤਾਂ ਨਹੀਂ ਭੁੱਲੋਗੇ ਹੈਲਮਟ?
ਬਿਲਕੁਲ ਨਹੀਂ ਭੁੱਲਾਂਗੇ ਜੀ।
ਬਦਾਮ ਨਾਲ ਜ਼ਿਆਦਾ।
ਬਦਾਮ ਨਾਲ ਯਾਦਦਾਸ਼ਤ ਬਿਲਕੁਲ ਸਟਰੋਂਗ ਹੁੰਦੀ ਆ, ਤੇਜ਼ ਹੁੰਦੀ ਆ। ਤੇ ਸ-
ਭੁੱਲਦੇ ਨੇ ਜਾਂ ਬਹਾਨਾ ਮਾਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਵੇਖੋ ਜੀ, ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ, ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ।
ਦੇ ਵਿੱਚ ਹੁੰਦਾ ਵਾ, ਉਹ ਕਿਸੇ ਦਾ ਭੈਣ ਭਰਾ, ਕਿਸੇ ਦਾ ਮਾਂ ਪਿਓ ਹੁੰਦਾ ਵਾ, ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ, ਉਹਦੀ ਵੀ ਜਾਨ ਬਚਾਈਏ, ਨਾਲ ਆਪਣੀ ਵੀ ਜਾਨ ਬਚਾਈਏ, ਆਪ ਹੀ ਸੇਫ ਰਹੀਏ, ਅਗਲੇ ਨੂੰ ਸੇਫ ਰੱਖੀਏ।
ਉਹ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਜੀ?
ਇਹ ਅੱਜ ਹੀ ਅਸੀਂ ਅ, ਜਲੰਧਰ ਰੋਡ ਤੇ ਅਸੀਂ ਲਾਇਆ ਸੀ ਇਹ ਸੈਮੀਨਾਰ। ਇਹਦੇ ਸਬੰਧ ਵਿੱਚ ਅਸੀਂ ਘੱਟ ਤੋਂ ਘੱਟ ਚਾਰ ਪੰਜ ਸੌ ਲੋਕਾਂ ਨੂੰ ਅਸੀਂ ਜਾਗਰੂਕ ਕਰ ਚੁੱਕੇ ਹਾਂ ਜੀ, ਤੇ ਹੋਰ ਵੀ ਜਿਹੜੇ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਵਾ, ਅੰਮ੍ਰਿਤਸਰ ਦੀ ਪੁਲਿਸ ਵੱਲੋਂ ਕੀਤਾ ਗਿਆ ਕਿ ਜਾਂ ਪੂਰੇ ਪੰਜਾਬ ਦੀ ਪੁਲਿਸ ਕੀਤਾ ਗਿਆ?
ਅ, ਨਹੀਂ ਜੀ, ਫਿਲਹਾਲ ਤੇ ਅੰਮ੍ਰਿਤਸਰ ਨੇ ਪਹਿਲ ਕੀਤੀ ਆ। ਅਸੀਂ ਇਹ ਉਪਰਾਲਾ ਕਰ ਰਹੇ ਹਾਂ ਵੀ ਅੱਜ ਅਸੀਂ ਜਿਹੜੇ ਆ ਅ, ਲੋਕਾਂ ਨੂੰ ਸਿਰਫ ਬਦਾਮਾਂ ਦੀਆਂ ਗਿਰੀਆਂ ਦੇ ਕੇ ਇੱਥੋਂ ਤੱਕ ਸੀਮਤ ਨਹੀਂ, ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ, ਅਸੀਂ ਅਗਾਹ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚਲਾਨ ਵੀ ਹੋ ਸਕਦੇ ਆ ਜੇ ਤੁਸੀਂ ਟ੍ਰੈਫਿਕ ਰੂਲ ਫੋਲੋ ਨਹੀਂ ਕਰੋਗੇ।